ਬੱਸਾਂ 'ਚ ਸਫ਼ਰ ਕਰਨ ਵਾਲੀਆਂ ਮਹਿਲਾਵਾਂ ਤੇ ਟਰਾਂਸਜੈਂਡਰਾਂ ਦੇ ਲਈ ਦੱਸ ਦਈਏ ਕਿ ਖੁਸ਼ਖਬਰੀ ਹੈ। ਦਿੱਲੀ ਦੇ ਵਿੱਚ ਦੱਸ ਦਈਏ ਕਿ ਸਰਕਾਰ ਨੇ ਐਲਾਨ ਕੀਤਾ ਹੈ ਕਿ ਬਾਰਾਂ ਸਾਲ ਦੀ ਉਮਰ ਤੋਂ ਲੈ ਕੇ ਉੱਪਰ ਦੀਆਂ ਮਹਿਲਾਵਾਂ ਤੇ ਟਰਾਂਸਜੈਂਡਰ ਵਿਅਕਤੀ ਡੀਟੀਸੀ ਤੇ ਕਲਸਟਰ ਬੱਸਾਂ ਦੇ ਵਿੱਚ ਦੱਸ ਦਈਏ ਕਿ ਮੁਫਤ ਸਫ਼ਰ ਕਰ ਸਕਣਗੇ। ਦਿੱਲੀ ਸਰਕਾਰ ਦੇ ਵੱਲੋਂ ਸਹੇਲੀ ਕਾਰਡ ਸਕੀਮ ਜੋ ਹੈ ਉਹ ਲਿਆਂਦੀ ਜਾ ਰਹੀ ਹੈ। ਦੱਸ ਦਈਏ ਕਿ ਇਸੇ ਕਾਰਡ ਦੇ ਤਹਿਤ ਬਾਰਾਂ ਸਾਲ ਤੋਂ ਵੱਧ ਦੀਆਂ ਮਹਿਲਾਵਾਂ ਤੇ ਟਰਾਂਸਜੈਂਡਰ ਵਿਅਕਤੀ ਡੀਟੀਸੀ ਤੇ ਕਲਸਟਰ ਬੱਸਾਂ ਦੇ ਵਿੱਚ ਫ੍ਰੀ ਯਾਤਰਾ ਦਾ ਸਫ਼ਰ ਜੋ ਹੈ ਉਹ ਕਰ ਸਕਣਗੇ। ਤਾਂ ਦਿੱਲੀ ਸਰਕਾਰ ਦੀ ਪਹਿਲ ਕਦਮੀ ਵੇਖਣ ਨੂੰ ਮਿਲ ਰਹੀ ਹੈ, ਜਿੱਥੇ ਸਹੇਲੀ ਕਾਰਡ ਸਕੀਮ ਜੋ ਹੈ ਉਹ ਲਿਆਂਦੀ ਜਾ ਰਹੀ ਹੈ, ਜਿਸ ਤਹਿਤ ਫ੍ਰੀ ਸਫ਼ਰ ਜੋ ਹੈ ਉਹ ਡੀਟੀਸੀ ਤੇ ਕਲਸਟਰ ਬੱਸਾਂ ਦੇ ਵਿੱਚ ਕੀਤਾ ਜਾ ਸਕੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਦਿੱਲੀ ਦੇ ਵਿੱਚ ਮਹਿਲਾਵਾਂ ਦਾ ਜੋ ਕਿਰਾਇਆ ਹੈ ਉਹ ਮਾਫ ਸੀ, ਪਰ ਇਸ ਦੇ ਕਿਰਾਏ ਦੇ ਬਦਲੇ ਦੱਸ ਦਈਏ ਕਿ ਮਹਿਲਾਵਾਂ ਨੂੰ ਜੋ ਬੱਸਾਂ ਦੇ ਵਿੱਚ ਸੀ ਉਹ ਇੱਕ ਗੁਲਾਬੀ ਰੰਗ ਦੀ ਜੋ ਹੈ ਉਹ ਪਰਚੀ ਦਿੱਤੀ ਜਾਂਦੀ ਸੀ ਤੇ ਇਸੇ ਪਰਚੀ ਨੂੰ ਹੁਣ ਖਤਮ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸਹੇਲੀ ਕਾਰਡ ਸਕੀਮ ਜੋ ਹੈ ਸਰਕਾਰ ਦੇ ਵੱਲੋਂ ਲਿਆਂਦੀ ਗਈ ਹੈ ਤਾਂ ਕਿ ਜੋ ਕਾਗਜ਼ ਰਹਿਤ ਇਹ ਜੋ ਫ੍ਰੀ ਸਫ਼ਰ ਹੈ ਇਸ ਦੀ ਪ੍ਰਕਿਰਿਆ ਨੂੰ ਕਾਗਜ਼ ਰਹਿਤ ਕੀਤਾ ਜਾ ਸਕੇ ਤੇ ਇਸੇ ਦੀ ਥਾਂ ਤੇ ਹੁਣ ਇਹ ਕਾਰਡ ਜੋ ਹੈ, ਸਹੇਲੀ ਕਾਰਡ ਸਕੀਮ ਜੋ ਹੈ ਸਰਕਾਰ ਲੈ ਕੇ ਆਈ ਹੈ। ਤਾਂ ਦਿੱਲੀ ਸਰਕਾਰ ਦੇ ਵਿੱਚ ਪਹਿਲ ਕਦਮੀ ਵੇਖਣ ਨੂੰ ਮਿਲੀ ਹੈ, ਜਿੱਥੇ ਬਾਰਾਂ ਸਾਲ ਤੋਂ ਵੱਧ ਦੀਆਂ ਜੋ ਵੀ ਔਰਤਾਂ ਨੇ, ਮਹਿਲਾਵਾਂ ਨੇ ਤੇ ਉੱਥੇ ਹੀ ਟਰਾਂਸਜੈਂਡਰ ਵਿਅਕਤੀ ਡੀਟੀਸੀ ਯਾਨੀ ਕਿ ਦਿੱਲੀ ਟਰਾਂਸਪੋਰਟ ਤੇ ਕਾਰਪੋਰੇਸ਼ਨ ਤੇ ਕਲਸਟਰ ਬੱਸਾਂ ਦੇ ਵਿੱਚ ਔਰਤਾਂ ਤੇ ਟਰਾਂਸਜੈਂਡਰ ਵਿਅਕਤੀ ਜੋ ਨੇ ਉਹ ਸਫ਼ਰ ਕਰ ਸਕਣਗੇ। ਤਾਂ ਦਿੱਲੀ ਸਰਕਾਰ ਦੀ ਇੱਕ ਖਾਸ ਪਹਿਲ ਕਦਮੀ ਜੋ ਹੈ ਉਹ ਵੇਖਣ ਨੂੰ ਮਿਲੀ ਹੈ। ਦਿੱਲੀ ਸੀਐਮ ਰੇਖਾ ਗੁਪਤਾ ਦੇ ਵੱਲੋਂ ਦੱਸ ਦਈਏ ਕਿ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਹਾਲਾਂਕਿ ਇਹ ਕਾਰਡ ਜੋ ਹੈ, ਦ ਸਹੇਲੀ ਕਾਰਡ ਸਕੀਮ ਜੋ ਹੈ, ਇਹ ਡੀਟੀਸੀ ਦੇ ਪੋਰਟਲ ਤੇ ਜਾ ਕੇ ਤੁਸੀਂ ਇਸ ਦੇ ਲਈ ਅਪਲਾਈ ਕਰ ਸਕਦੇ ਹੋ। ਤੁਹਾਨੂੰ ਇਸ ਦੇ ਲਈ ਪੈਨ ਕਾਰਡ, ਆਧਾਰ ਕਾਰਡ ਤੇ ਦਿੱਲੀ ਦੇ ਵਿੱਚ ਰਿਹਾਇਸ਼ ਦਾ ਸਬੂਤ ਦੇਣਾ ਪਵੇਗਾ। ਉੱਥੇ ਹੀ ਦੋ ਪਾਸਪੋਰਟ ਫੋਟੋ ਜੋ ਨੇ ਉਹ ਤੁਹਾਨੂੰ ਆਪਣੀ ਅਪਲੋਡ ਕਰਨੀਆਂ ਪੈਣਗੀਆਂ। ਤਾਂ ਡੀਟੀਸੀ ਦੀ ਪੋਰਟਲ ਤੇ ਜਾ ਕੇ ਤੁਸੀਂ ਵੈਬਸਾਈਟ ਤੇ ਜਾ ਕੇ ਜੋ ਹੈ ਉਹ ਇਸ ਸਹੇਲੀ ਕਾਰਡ ਸਕੀਮ ਦੇ ਲਈ ਅਪਲਾਈ ਜੋ ਹੈ ਉਹ ਕਰ ਸਕੋਗੇ ਤੇ ਤੁਹਾਡਾ ਵੀ ਕਾਰਡ ਜੋ ਹੈ ਬਣ ਸਕੇਗਾ ਤੇ ਤੁਸੀਂ ਵੀ ਦਿੱਲੀ ਦੇ ਵਿੱਚ ਡੀਟੀਸੀ ਤੇ ਕਲਸਟਰ ਬੱਸਾਂ ਤੇ ਜੋ ਹੈ ਉਹ ਫ੍ਰੀ ਸਫ਼ਰ ਦਾ ਜੋ ਹੈ ਆਨੰਦ ਲੈ ਸਕੋਗੇ। ਤਾਂ ਦਿੱਲੀ ਦੇ ਵਿੱਚ ਦਿੱਲੀ ਸਰਕਾਰ ਦੀ ਪਹਿਲ ਕਦਮੀ ਮਿਲੀ ਦੇਖਣ ਨੂੰ ਮਿਲੀ ਹੈ, ਜਿੱਥੇ ਬਾਰਾਂ ਸਾਲ ਤੋਂ ਵੱਧ ਦੀਆਂ ਮਹਿਲਾਵਾਂ ਤੇ ਟਰਾਂਸਜੈਂਡਰ ਵਿਅਕਤੀ ਜੋ ਨੇ ਉਹ ਇਸ ਕਾਰਡ ਦੇ ਤਹਿਤ ਫ੍ਰੀ ਸਫ਼ਰ ਜੋ ਹੈ ਉਹ ਕਰ ਸਕਣਗੇ। ਤਾਂ ਸਹੇਲੀ ਕਾਰਡ ਸਕੀਮ ਜੋ ਹੈ ਉਹ ਦਿੱਲੀ ਸਰਕਾਰ ਦੇ ਵੱਲੋਂ ਲਿਆਂਦੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਮਹਿਲਾਵਾਂ ਦਾ ਸਫ਼ਰ ਫ੍ਰੀ ਸੀ, ਪਰ ਇਸ ਦੀ ਬਜਾਏ ਜੋ ਹੈ ਉਹ ਬੱਸਾਂ ਦੇ ਵਿੱਚ ਗੁਲਾਬੀ ਰੰਗ ਦੀ ਪਰਚੀ ਜੋ ਹੈ ਉਹ ਕੱਟੀ ਜਾਂਦੀ ਸੀ। ਤਾਂ ਕਾਗਜ਼ ਰਹਿਤ ਇਹ ਫ੍ਰੀ ਸਫ਼ਰ ਜੋ ਹੈ ਇਸ ਦੀ ਪ੍ਰਕਿਰਿਆ ਨੂੰ ਬਣਾਇਆ ਜਾਏਗਾ। ਇਸੇ ਦੇ ਲਈ ਸਰਕਾਰੀ ਜੋ ਹੈ ਸਰਕਾਰ ਜੋ ਹੈ ਉਹ ਇਹ ਸਹੇਲੀ ਕਾਰਡ ਸਕੀਮ ਜੋ ਹੈ ਉਹ ਲੈ ਕੇ ਆ ਰਹੀ ਹੈ।